ਪ੍ਰਿਥੀ ਚੰਦ ਦੀਆਂ ਦੋ ਪੰਕਤੀਆਂ ਸਾਂਭ ਕੇ ਰੱਖੀਆਂ ਹੋਈਆਂ ਸਿੱਖਾਂ ਨੇ। ਕਿੱਥੇ? ਇੱਕ ਤਾਂ ਪੰਕਤੀ ਹੈਗੀ ਆ ਸਾਡੇ ਟਰੈਕਟਰ ਟਰਾਲੀਆਂ ਵਾਲਿਆਂ ਕੋਲ ਪ੍ਰਿਥੀ ਚੰਦ ਦੀ। ਇੱਕ ਪੰਕਤੀ ਹੈਗੀ ਆ ਜਿਹੜੇ ਤੁਹਾਡੇ ਵਿਆਹ ਦੇ ਕਾਰਡ ਛਪਾਉਂਦੇ ਆ, ਉਹਨਾਂ ਕੋਲ ਵੀ ਹੈ। ਭੁਲੇਖਾ ਪੈਂਦਾ ਵੀ ਬਾਣੀ ਹੈ। ਜਦੋਂ ਤੁਹਾਡੇ ਕਿਸੇ ਦਾ ਵਿਆਹ ਦਾ ਕਾਰਡ ਛਪਦਾ, ਪ੍ਰਿੰਟਿੰਗ ਪ੍ਰੈਸ ਵਾਲੇ ਇੱਕ ਉੱਪਰ ਸ਼ਬਦ ਲਿਖਦੇ ਆ, ਸ਼ਬਦ ਤਾਂ ਨਹੀਂ ਕਹਿ ਸਕਦੇ, ਕਵਿਤਾ ਲਿਖਦੇ ਆ, ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ, ਦਾਸਾ ਕਾਰਜ ਆਪ ਸਵਾਰੇ ਇਹ ਉਸ ਦੀ ਵਡਿਆਈ। ਲੱਗਦਾ ਨਾ ਵੀ ਬਾਣੀ ਹੈ? ਇਹ ਬਾਣੀ ਨਹੀਂ ਹੈ ਜੀ, ਇਹ ਪ੍ਰਿਥੀ ਚੰਦ ਦੀ ਤੁਕ ਹੈ। ਅੱਛਾ, ਇੱਕ ਹੋਰ ਹੈ, ਉਹ ਸਾਡੇ ਕੋਲ ਹੈ, ਜ਼ਿਮੀਂਦਾਰਾਂ ਕੋਲ। ਉਹ ਕਿਹੜਾ? ਅੱਕ ਧਤੂਰਾ ਪੀਤਿਆਂ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਲੱਗਦਾ ਨਾ ਨਾਨਕ ਨੇ? ਫਿਰ ਇਹ ਨਾਨਕ ਸਾਹਿਬ ਦਾ ਨਾਮ ਪਾ ਕੇ ਬਾਣੀ ਲਿਖਣ ਲੱਗ ਗਏ ਤੇ ਪਿਓ ਪੁੱਤ ਮਿਹਰਬਾਨ ਨਾਲੇ ਪ੍ਰਿਥੀ ਚੰਦ। ਫਿਰ ਮਹਾਰਾਜ ਕਹਿੰਦੇ ਵੀ ਇਹ ਤਾਂ ਰਲ ਗੱਡ ਹੋ ਜਾਣਾ ਬਾਣੀ ਦਾ। ਫਿਰ ਮਹਾਰਾਜ ਨੇ ਕਿੱਡੀ ਵੱਡੀ ਕੁਰਬਾਨੀ ਕੀਤੀ, ਜਿੱਥੇ ਜਿੱਥੇ ਵੀ ਗੁਰਬਾਣੀ ਦੀਆਂ ਪੋਥੀਆਂ ਸੀਗੀਆਂ, ਗੁਰਬਾਣੀ ਸੀਗੀ, ਪੰਜਵੇਂ ਪਾਤਸ਼ਾਹ ਨੇ ਬਾਣੀ ਇਕੱਠੀ ਕਰਨੀ ਸ਼ੁਰੂ ਕਰ ਲਈ। ਅੱਜ ਗੁਰੂ ਪੋਥੀ ਦਾ ਪਰਮੇਸ਼ਰ ਕਾ ਥਾਨ, ਪੋਥੀ ਸਾਹਿਬ ਦੀ ਰਚਨਾ ਸ਼ੁਰੂ ਕਰ ਦਿੱਤੀ, ਬਾਣੀ ਲਿਖਣੀ ਸ਼ੁਰੂ ਕਰ ਦਿੱਤੀ। ਤੇ ਕੁਝ ਪੋਥੀਆਂ ਨਾ ਮਹਾਰਾਜ ਦੀਆਂ ਬਾਬੇ ਮੋਹਨ ਕੋਲ ਪਈਆਂ ਸੀ।